ਡਰਾਉਣੀ ਸ਼ਕਲ ਬਣਾ ਕੇ ਘਰੇ ਆਉਣਾ, ਸ਼ਰਾਬ ਪੀ ਕੇ ਆ ਕੇ ਬੱਚਿਆਂ ਤੇ ਰੋਬ ਮਾਰਨਾ, ਘਰ ਵਾਲੀ ਤੇ ਰੋਬ ਮਾਰਨਾ, ਖਿੱਚਾ ਧੂਈ ਕਰਨੀ, ਮਾਂ ਪਿਓ ਨੂੰ ਗਾਲਾਂ ਕੱਢਣੀਆਂ। ਪ੍ਰਮਾਤਮਾ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਕਹਿਤਾ ਵੀ ਉਹ ਬੰਦਾ ਭੂਤ ਪ੍ਰੇਤ ਆ, ਭਾਵ ਕਿ ਉਹ ਬੰਦਾ ਭੂਤਨਾ ਜਿਹੜਾ ਸ਼ਾਮ ਨੂੰ ਸ਼ਰਾਬ ਪੀ ਕੇ ਡਰਾਉਣੀ ਸ਼ਕਲ ਬਣਾ ਕੇ ਆਪਣੇ ਘਰ ਦੇ ਵਿੱਚ ਆਉਂਦਾ। ਗੱਲ ਪਚ ਜੂਗੀ? ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੀ ਹੋਈ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਿਓ, ਆਪਾਂ ਅੱਜ ਕੈਪਸ਼ਨ 'ਚ ਵੈਸੇ ਮੈਂ ਲਿਖਤਾ ਵੀ ਕਿਹੜੇ ਆਪਾਂ ਅੱਜ ਗੱਲ ਕਰਨ ਲੱਗੇ ਆ। ਵੀ ਤੁਹਾਨੂੰ ਪਤਾ ਕੱਲ ਇੱਕ ਭਾਈ ਅੰਮ੍ਰਿਤਪਾਲ ਮਹਿਰੋਂ ਕਿਸੇ ਡੇਰੇ ਦੇ ਵਿੱਚ ਗਿਆ। ਉਸ ਡੇਰੇ ਦੇ ਵਿੱਚ ਤੁਹਾਨੂੰ ਪਤਾ ਵੀ ਕਿੱਦਾਂ ਗਲਤ ਕੰਮ ਕੀਤਾ ਗਿਆ ਉਹ ਡੇਰੇ ਦੇ ਬਾਬੇ ਵੱਲੋਂ, ਠੀਕ ਆ ਨਾ? ਸੋ ਅੱਜ ਇਹਨਾਂ ਦੇ ਸਬੰਧ ਵਿੱਚ ਮੈਂ ਨਾ ਗੱਲਬਾਤ ਕਰਨੀ ਆ। ਸੋ ਸਾਰੇ ਭਰਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੇ। ਗੱਲਬਾਤ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੱਸੇ ਹੋਏ ਗੁਰਬਾਣੀ ਮੁਤਾਬਕ ਕਰਨੀ ਆ ਵੀ ਗੁਰਬਾਣੀ ਦੇ ਵਿੱਚ ਭੂਤ ਪ੍ਰੇਤ ਕਿਹੜੇ ਲਿਖੇ ਆ, ਸਾਨੂੰ ਭੂਤ ਪ੍ਰੇਤ ਕਿਹੜੇ ਚੰਬੜਦੇ ਆ, ਅਸੀਂ ਡੇਰਿਆਂ 'ਚ ਕਿਵੇਂ ਜਾਂਦੇ ਆ, ਕਿਵੇਂ ਅਸੀਂ ਆਪਣੀ ਢੂਈ ਕਟਾਉਣੇ ਆ, ਕਿਵੇਂ ਭੂਤਾਂ ਕੱਢਣ ਦੇ ਨਾਂ ਦੇ ਉੱਤੇ ਧੱਕਾ ਕੀਤਾ ਜਾਂਦਾ। ਸੋ ਇਸ ਬਾਬਤ ਗੱਲ ਕਰਨੀ ਆ। ਸੋ ਸਾਰੇ ਭਰਾ ਜਰੂਰ ਸ਼ੇਅਰ ਕਰਿਆ ਜੀ ਵੀਡੀਓ ਨੂੰ। ਅਸਲ ਦੇ ਵਿੱਚ ਭੂਤ ਪ੍ਰੇਤ ਹੁੰਦਾ ਕੀ ਆ? ਗੁਰਬਾਣੀ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ, ਭੂਤ ਪ੍ਰੇਤਾਂ ਬਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ। ਹਾਂਜੀ, ਇਹ ਨਾ ਸਮਝਿਆ ਵੀ ਲਿਖਿਆ ਨਹੀਂ ਲਿਖਿਆ। ਪੜ੍ਹੀਏ ਪੰਕਤੀ ਹੁਣ ਆਪਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੇ ਭੂਤ ਪ੍ਰੇਤ ਕਿੰਨਾ ਚੀਜ਼ਾਂ ਨੂੰ ਮੰਨਿਆ। ਸੁਣੋ। ਦੁੰਦਰ ਦੂਤ ਭੂਤ ਪੇਹਾਲੇ, ਖਿੱਚੋ ਤਾਨ ਕਰੇ ਬੇਤਾਲੇ। ਦੁੰਦਰ ਦੂਤ ਭੂਤ ਪੇਹਾਲੇ। ਦੁੰਦਰ ਭਾਵ ਡਰਾਉਣੀ ਸ਼ਕਲ ਬਣਾ ਕੇ ਘਰੇ ਆਉਣਾ, ਸ਼ਰਾਬ ਪੀ ਕੇ ਆ ਕੇ ਬੱਚਿਆਂ ਤੇ ਰੋਬ ਮਾਰਨਾ, ਘਰ ਵਾਲੀ ਤੇ ਰੋਬ ਮਾਰਨਾ, ਖਿੱਚਾ ਧੂਈ ਕਰਨੀ, ਮਾਂ ਪਿਓ ਨੂੰ ਗਾਲਾਂ ਕੱਢਣੀਆਂ। ਪ੍ਰਮਾਤਮਾ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਕਹਿਤਾ ਵੀ ਉਹ ਬੰਦਾ ਭੂਤ ਪ੍ਰੇਤ ਆ, ਭਾਵ ਕਿ ਉਹ ਬੰਦਾ ਭੂਤਨਾ ਜਿਹੜਾ ਸ਼ਾਮ ਨੂੰ ਸ਼ਰਾਬ ਪੀ ਕੇ ਡਰਾਉਣੀ ਸ਼ਕਲ ਬਣਾ ਕੇ ਆਪਣੇ ਘਰ ਦੇ ਵਿੱਚ ਆਉਂਦਾ। ਗੱਲ ਪਚ ਜੂਗੀ? ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੀ ਹੋਈ ਆ।
ਅੱਗੇ ਆ ਜਾਓ, ਅਗਲਾ ਅਗਲਾ ਭੂਤ ਕਿਹੜਾ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ, ਜਿੰਨਾ ਕੁ ਮੈਂ ਪੜ੍ਹਿਆ। ਕਰਤ ਬੁਰਾਈ ਮਾਨੁਖ ਤੇ ਛਪਾਈ ਸਾਖੀ ਭੂਤ ਪਵਾਨ। ਜਦੋਂ ਕੋਈ ਬੰਦਾ ਕਿਸੇ ਚਸਕੇ ਦੇ ਵਿੱਚ ਮਾੜਾ ਕੰਮ ਕਰ ਲੈਂਦਾ, ਕਿਸੇ ਚਸਕੇ ਦੇ ਵਿੱਚ ਮਾੜਾ ਕੰਮ ਕਰ ਲੈਂਦਾ, ਉਹ ਮਾੜਾ ਕੰਮ ਨਾ ਉਹਨੂੰ ਮਤਲਬ ਕਿ ਜਿਹੜੀ ਉਹਦਾ ਮਾੜਾ ਕੰਮ ਕੀਤਾ ਹੁੰਦਾ, ਬੁਰਾਈ ਮਾੜੀ ਕੀਤੀ, ਉਹਨੂੰ ਭੂਤ ਬਣ ਕੇ ਚੰਬੜ ਜਾਂਦੀ ਆ। ਉਹਨੂੰ ਐ ਲੱਗਦਾ ਯਾਰ ਅੱਜ ਮਾੜਾ ਕੰਮ ਕਰ ਲਿਆ, ਕਿਤੇ ਅੱਜ ਕਿਤੇ ਅੱਜ ਕਿਤੇ ਕੁਛ ਹੋ ਨਾ ਜਾਵੇ ਯਾਰ, ਕਿਤੇ ਪਤਾ ਨਾ ਲੱਗ ਜੇ ਵੀ ਉਹਦੇ ਅੰਦਰ ਨਾ ਵੀ ਮਨ ਦਾ ਮਨ ਦੇ ਤਲ ਦੇ ਉੱਤੇ ਮਤਲਬ ਕਿ ਆਪਣੇ ਅੰਦਰ ਇੰਨਾ ਜ਼ਿਆਦਾ ਉਹ ਬੋਝ ਪਾ ਲੈਂਦਾ, ਇੰਨਾ ਜ਼ਿਆਦਾ ਬੋਝ ਪਾ ਲੈਂਦਾ। ਕਈ ਵਾਰੀ ਤੁਸੀਂ ਵੇਖਦੇ ਹੋਵੋਗੇ ਆਮ ਹੀ ਵੀ ਬੰਦਾ ਬੜਬੜਾਉਣ ਜੇ ਲੱਗ ਪੈਂਦਾ, ਉਹ ਪੁਲਿਸ ਵਾਲੇ ਆ ਗਏ, ਉਹ ਮੈਨੂੰ ਕੁੱਟਣਗੇ, ਉਹ ਮੈਨੂੰ ਮਾਰਨਗੇ। ਅਸਲ ਦੇ ਵਿੱਚ ਪ੍ਰਮਾਤਮਾ ਨੇ ਆਖਿਆ ਵੀ ਇਹਨੇ ਬਾਹਲੇ ਮਾੜਾ ਕੰਮ ਕਰ ਲਿਆ, ਲੋਕਾਂ ਨੂੰ ਦੱਸਣਾ ਨਹੀਂ ਚਾਹੁੰਦਾ, ਹੁਣ ਭੂਤ ਬਣਿਆ ਫਿਰਦਾ। ਹਾਂ, ਗੁਰਬਾਣੀ ਹੈ ਜਿਹੜੀ ਉਹ ਬੰਦੇ ਨੂੰ ਭੂਤ ਦੱਸਦੀ, ਬੰਦਿਆ ਤੇਰੀਆਂ ਕਰਤੂਤਾਂ ਭੂਤਾਂ ਵਾਲੀਆਂ ਤੇ ਭੂਤ ਤੂੰ ਬਣੇਗਾ ਜਦੋਂ ਬਣਿਆ। ਗੁਰਬਾਣੀ ਬੰਦੇ ਨੂੰ ਭੂਤ ਬਣਾਉਂਦੀ ਆ। ਜਿਹੜੇ ਸਾਧ ਪਖੰਡੀ ਡੇਰਿਆਂ ਵਾਲੇ ਆ, ਠੀਕ ਹੈ ਕਿ ਨਹੀਂ, ਇਹ ਆਂਦੇ ਬੰਦੇ ਨੂੰ ਤਾਂ ਬਰੀ ਕਰ ਦਿੰਦੇ ਆ, ਇਹ ਆਂਦੇ ਵੀ ਤੈਨੂੰ ਕੋਈ ਛਾਇਆ, ਤੈਨੂੰ ਕੋਈ ਬਾਹਰੋਂ ਭੂਤ ਪ੍ਰੇਤ ਚੰਬੜੀ ਆ। ਇਹ ਕੀ ਆਂਦੇ, ਆਂਦੇ ਵੀ ਤੈਨੂੰ ਕੋਈ ਬਾਹਰੋਂ ਭੂਤ ਪ੍ਰੇਤ ਚੰਬੜੀ ਆ, ਕੋਈ ਛਾਇਆ। ਹੋਰ ਅੱਗੇ ਪੰਕਤੀ ਲੈ ਲਓ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਹੋਰ ਪੰਕਤੀ ਦੱਸ ਦੇਣਾ ਤੁਹਾਨੂੰ। ਇਹ ਕਬੀਰ, ਜਿਹ ਘਰ ਸਾਧ ਨਾ ਸੇਵੀਏ ਹਰ ਕੀ ਸੇਵਾ ਨਾਏ, ਤੇ ਘਰ ਮਰਹਟ ਸਾਰ ਕੇ ਭੂਤ ਵਸੇ ਤਿਨ ਮਾਏ। ਕਬੀਰ ਜੀ ਕੀ ਕਹਿੰਦੇ? ਕਬੀਰ ਆਂਦੇ ਆ, ਕਬੀਰ ਦੇ ਸ਼ਲੋਕਾਂ ਦੀ ਬਾਣੀ ਆ। ਕਬੀਰ ਜੀ ਆਂਦੇ, ਕਬੀਰ ਜੇ ਘਰ ਸਾਧ ਨਾ ਸੇਵੀਏ, ਜਿਹੜੇ ਘਰ ਦੇ ਵਿੱਚ ਸਾਧੂ ਸਤਿਗੁਰ ਦੀ ਸੇਵਾ ਨਹੀਂ, ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰ ਕੇ, ਮਰਹਟ ਸ਼ਮਸ਼ਾਨ ਭੂਮੀ, ਬੰਜਰ ਭੂਮੀ, ਜਿੱਥੇ ਆਪਣਾ ਹੁੰਦਾ ਸਾਰਾ ਕੁਝ, ਵੀ ਉਹਨੂੰ ਆਂਦੇ ਵੀ ਤੇ ਘਰ ਮਰਹਟ ਸਾਰ ਕੇ ਭੂਤ ਵਸੇ ਤਿਨ ਮਾਹੇ। ਕਹਿੰਦੇ ਵੀ ਉਹ ਘਰ ਦੇ ਵਿੱਚ ਭੂਤ ਪ੍ਰੇਤ ਆ, ਜਿਹੜੇ ਘਰ ਦੇ ਵਿੱਚ ਕੋਈ ਗੁਰਬਾਣੀ ਨਹੀਂ ਹੈਗੀ, ਅੰਮ੍ਰਿਤ ਵੇਲਾ ਨਹੀਂ, ਨਿਤਨੇਮ ਨਹੀਂ, ਉਹ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰੇ ਭੂਤ ਤੇ ਭੂਤਨੀਆਂ ਦਾ। ਇਹ ਗੁਰਬਾਣੀ ਦੇ ਵਿੱਚ ਲਿਖਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਇੱਕ ਪੰਕਤੀ ਮੈਂ ਸਬੂਤ ਦੇ ਤੌਰ ਤੇ ਤੁਹਾਨੂੰ ਦੱਸਦੀ ਹਾਂ, ਕੋਈ ਕਿੰਤੂ ਨਹੀਂ ਕਰ ਸਕਦਾ, ਮੰਨੇ ਚਾਹੇ ਨਾ ਮੰਨੇ ਉਹਦਾ ਮੈਂਟਲ ਆ, ਪਰ ਗੁਰਬਾਣੀ ਦੇ ਸੱਚ ਦੇ ਉੱਤੇ ਕੋਈ ਵੀ ਬੰਦਾ ਕਿੰਤੂ ਨਹੀਂ ਕਰ ਸਕਦਾ, ਕਿਉਂਕਿ ਗੁਰਬਾਣੀ ਬੰਦੇ ਨੂੰ ਭੂਤ ਮੰਨਦੀ। ਬੰਦਿਆ ਜਦੋਂ ਤੂੰ ਕਰਤੂਤਾਂ ਮਾੜੀਆਂ ਕਰੇਂਗਾ, ਭੂਤ ਪ੍ਰੇਤ ਤੂੰ ਬਣੇਗਾ ਬਸ। ਤੇ ਜਿਹੜੇ ਸਾਧ ਪਖੰਡੀ ਡੇਰਿਆਂ ਵਾਲੇ ਕੱਟੇ ਵੱਡਿਆਂ ਦੀ ਗੱਲ ਕਰਦਾ, ਜੇ ਕੋਈ ਗੁਰੂ ਨਾਲ ਜੋੜਦਾ, ਗੁਰੂ ਗ੍ਰੰਥ ਸਾਹਿਬ ਨੇ ਜੋੜਦਾ, ਉਹਦਾ ਆਪਾਂ ਸਤਿਕਾਰ ਕਰਦੇ ਆਂ। ਮੈਂ ਗੱਲ ਇਹ ਪੱਕੀ ਕਰ ਜਾ ਕਰੀ, ਕਿਉਂਕਿ ਕਈ ਵਾਰੀ ਬੰਦੇ ਬਾਹਲੇ ਹੁੰਦੇ ਨਾ, ਵੀਡੀਓ ਨੂੰ ਕੱਟ ਕੇ ਤੇ ਉਹ ਗੱਲ ਇੱਕ ਪਾ ਦਿੰਦੇ, ਪੂਰੀ ਵੀਡੀਓ ਤਾਂ ਪਾਉਂਦੇ ਨਹੀਂ ਉਹ, ਇਸ ਲਈ ਫਿਰ ਉਹ ਪਤਾ ਕੀ ਆ, ਉਹ ਇੱਕ ਗੱਲ ਨੂੰ ਕੱਟ ਲੈਂਦੇ ਆ। ਇਸ ਲਈ ਮੈਂ ਗੁਰਬਾਣੀ ਦੇ ਪ੍ਰਮਾਣ ਤੁਹਾਨੂੰ ਸਾਰੇ ਦੇਤੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਨੇ ਭੂਤਾਂ ਪ੍ਰੇਤਾਂ ਬਾਰੇ ਆਹ ਲਿਖਿਆ ਵੀ ਬੰਦੇ ਨੂੰ ਚੰਬੜਨ ਵਾਲੀ ਦੁਨੀਆ ਦੇ ਉੱਤੇ ਕੋਈ ਭੂਤ ਪ੍ਰੇਤ ਨਹੀਂ ਹੈਗੀ। ਮੇਰਾ ਵਾਅਦਾ, ਪੂਰੀ ਦੁਨੀਆ ਦੇ ਭੂਤ ਪ੍ਰੇਤ ਕੱਲਾ ਧਕੇਲ ਸਿੰਘ ਸੰਭਾਲ ਲੂਗਾ, ਮੈਨੂੰ ਚੰਬੇੜ ਦੋ ਜੇ ਕਿਤੇ ਵੀ ਭੂਤ ਪ੍ਰੇਤ ਕੋਈ ਹੈਗਾ।
ਕਿਉਂਕਿ ਮੈਨੂੰ ਪਤਾ ਮੈਨੂੰ ਚੰਬੜ ਨਹੀਂ ਸਕਦੀ, ਕਿਉਂਕਿ ਪ੍ਰਮਾਤਮਾ ਦੀ ਬਖਸ਼ਿਸ਼ ਹੀ ਇੰਨੀ ਆ, ਉਹ ਪ੍ਰਮਾਤਮਾ ਦੀ ਕਿਰਪਾ ਹੀ ਇੰਨੀ ਆ। ਹਾਂ, ਜੇ ਮੈਂ ਕਰਤੂਤ ਮਾੜੀ ਕਰੂੰਗਾ ਕੋਈ ਨਾ ਕੋਈ ਮਨ ਦੇ ਤਲ ਦੇ ਉੱਤੇ ਮੈਂ ਭੂਤ ਪ੍ਰੇਤ ਜ਼ਰੂਰ ਬਣ ਜਾਊਂਗਾ। ਆ ਜਿਹੜੀਆਂ ਸਿਰ ਘਕਾਉਣੀਆਂ, ਬਾਹਾਂ ਘਕਾਉਣੀਆਂ ਭੂਤਾਂ, ਆ ਪਿਛਲੇ ਦਿਨਾਂ ਵੇਖਿਆ ਨਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿਸੇ ਪਾਸਟਰ ਵੱਲੋਂ, ਨਕਲੀ ਪਾਸਟਰ ਵੱਲੋਂ ਦੋ ਜਵਾਕਾਂ ਦੇ ਪਿਓ ਨੂੰ ਕੁੱਟ-ਕੁੱਟ ਕੇ ਮਾਰਤਾ। ਉਹਨੂੰ ਇੰਨਾ ਜ਼ਿਆਦਾ ਕੁੱਟਿਆ, ਉਹਦੀ ਘਰਦਿਆਂ ਦੀ ਵੀ ਇੰਨਾ ਨਾ ਇਹਨੂੰ ਕੁੱਟੋ, ਆਂਦਾ ਨਾ ਨਾ, ਕਹਿੰਦੀ ਸੱਟ ਇਹਨੂੰ ਨਹੀਂ ਲੱਗਦੀ, ਪੀੜ ਇਹਨੂੰ ਨਹੀਂ ਲੱਗਦੀ, ਇਹ ਕਹਿੰਦੀ ਭੂਤ ਪ੍ਰੇਤ ਦੇ ਸੱਟ ਵੱਜਦੀ, ਆਪਾਂ ਭੂਤ ਪ੍ਰੇਤ ਕੱਢਦੇ ਆ। ਭੂਤ ਪ੍ਰੇਤ ਦੇ ਨਾਂ ਦੇ ਉੱਤੇ ਉਹ ਪਾਸਟਰ ਨੇ ਉਹ ਬੰਦਾ ਮਾਰਤਾ ਤੇ ਉਹ ਪਾਸਟਰ ਅੱਜ ਜੇਲ੍ਹ ਦੇ ਵਿੱਚ ਆ। ਦੱਸੋ, ਭੂਤ ਪ੍ਰੇਤ ਦੇ ਨਾਂ ਦੇ ਉੱਤੇ ਬੰਦੇ ਨੂੰ ਇੰਨਾ ਕੁੱਟਿਆ, ਉਹਦੀ ਮੌਤ ਹੋ ਗਈ, ਬੰਦਾ ਅੱਜ ਜੇਲ੍ਹ ਦੇ ਵਿੱਚ ਬੈਠਾ। ਹਾਂਜੀ, ਕਿਉਂਕਿ ਅੱਜ ਦੇ ਸਮੇਂ ਵਿੱਚ ਮੈਂ ਵੇਖ ਰਿਹਾ ਨਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਤੁਸੀਂ ਵੇਖ ਰਹੇ ਹੋਵੋਗੇ ਕਿਵੇਂ ਪਖੰਡੀਆਂ ਦੇ ਡੇਰਿਆਂ ਦੇ ਉੱਤੇ ਬੀਬੀਆਂ ਨਾਲ ਬਲਾਤਕਾਰ, ਠੀਕ ਹੈ ਨਾ। ਜਿਹੜਾ ਕੋਈ ਚੰਗਾ ਡੇਰਾ ਕੋਈ ਗੁਰੂ ਨਾਲ ਜੋੜਦਾ ਉਹ ਇੱਕ ਵੱਖਰਾ ਹੁੰਦਾ ਸਤਿਕਾਰ ਆ ਕੋਈ ਵੀ, ਪਰ ਇਹਨਾਂ ਦੇ ਤੁਸੀਂ ਕੰਮ ਵੇਖੋ ਇਹ ਡੇਰਿਆਂ ਦੇ ਵਿੱਚ, ਇਹ ਡੇਰਿਆਂ ਦੀ ਜੇ ਸਹੀ ਸਕੈਨਿੰਗ ਹੋ ਜੇ ਨਾ, ਆ ਜਿਹੜੇ ਨਕਲੀ ਡੇਰਿਆਂ ਦੀ ਸਹੀ ਸਕੈਨਿੰਗ ਹੋ ਜੇ, ਸੌ ਦੇ ਵਿੱਚੋਂ ਤਾਂ ਅੱਸੀ ਨੱਬੇ ਡੇਰੇ ਇਹੋ ਜਿਹੇ ਨਿਕਲਣਗੇ ਜਿਨ੍ਹਾਂ ਦੇ ਵਿੱਚ ਪੁੱਠੇ ਕੰਮ ਹੁੰਦੇ ਆ। ਹਾਂਜੀ, ਠੀਕ ਹੈ ਨਾ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲੈ ਜਾਂਦੇ ਆ ਆਪ ਆਪ ਵਰਤੋਂ ਆ ਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਕੇ ਲੋਕੀ ਸਾਡੇ ਡੇਰੇ ਚ ਆਉਣਗੇ, ਅਸੀਂ ਆਪਦਾ ਕੰਮ ਚਲਾਵਾਂਗੇ ਭੂਤਾਂ ਪ੍ਰੇਤਾਂ ਵਾਲਾ, ਵੀ ਕੱਢਣ ਵਾਲਾ ਸਿਰ ਘਕਾਉਣੇ, ਫੁਕਾਰੇ ਮਾਰਨੇ, ਪੁੱਛਾਂ ਦੇਣੀਆਂ, ਇਹ ਕੁਛ ਕਰਨਾ। ਇਹ ਜੋ ਕੁਛ ਕਿਹਾ ਸੱਚ ਕਿਹਾ ਬਾਈ। ਹਾਂ, ਸਬੂਤ ਮੇਰੇ ਕੋਲੇ ਪਏ ਆ, ਲਿਖਤ ਮੇਰੇ ਕੋਲੇ ਪਈ ਆ, ਸਬੂਤ ਮੇਰੇ ਕੋਲੇ ਪਏ ਆ। ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਇੱਕ ਪੰਕਤੀ ਦਾ ਹਵਾਲਾ ਤੁਹਾਨੂੰ ਦੇਤਾ ਗੁਰਬਾਣੀ ਮੁਤਾਬਕ, ਠੀਕ ਹੈ ਨਾ। ਕਿਉਂਕਿ ਅੱਜ ਦੇ ਸਮੇਂ ਮੁਤਾਬਕ ਮੈਂ ਚਾਹਿਆ ਵੀ ਇਸ ਗੱਲ ਮਤਲਬ ਕਿ ਵਿਸ਼ੇ ਤੇ ਵੀ ਗੱਲ ਕਰਨੀ ਬਹੁਤ ਜ਼ਰੂਰੀ ਆ। ਐਵੇਂ ਨਾ ਚੇਲੇ ਚਪਟਿਆਂ ਕੋਲੇ ਜਾ ਕੇ ਬਾਈ ਢੂਈ ਕਟਾਇਆ ਕਰੋ। ਕਈ ਆ ਕਹਿ ਦਿੰਦੇ ਨਾ ਘਰਾਂ ਦੇ ਵਿੱਚ, ਬਾਬਾ ਜੀ ਮਾਇਆ ਤਾਂ ਬੜੀ ਆਉਂਦੀ, ਪਤਾ ਨਹੀਂ ਮਾਇਆ ਕਿੱਥੇ ਜਾਂਦੀ ਆ। ਵੀ ਮਾਇਆ ਨੂੰ ਕਿਤੇ ਤੁਸੀਂ ਵੇਖਿਆ ਵੀ ਪੈਸਿਆਂ ਨੂੰ ਕਿਤੇ ਦਸ ਰੁਪਈਆਂ ਨੂੰ ਸੌ ਰੁਪਈਆਂ ਨੂੰ ਕਿਤੇ ਵੀ ਪੈਰ ਲੱਗੇ ਹੋਣ, ਕਿਤੇ ਉਹ ਜਾਂਦੀ ਹੋਵੇ ਉੱਡ ਕੇ? ਨਾ, ਜਾਣੀ ਕਿੱਥੇ ਆ, ਜਾਣੀ ਕਿੱਥੇ ਅੱਖਾਂ ਆਮਦਨ ਥੋੜੀ ਆ, ਖਰਚਾ ਜ਼ਿਆਦਾ ਹੈ। ਉਹ ਚੇਲਾ ਤੁਹਾਨੂੰ ਬੂਬਣਾ ਡੂਬਣਾ ਕੀ ਦੱਸੂ ਤੁਹਾਡੀ ਮਾਇਆ ਕਿੱਥੇ ਜਾਂਦੀ ਆ, ਕਿਤੇ ਨਹੀਂ ਦੱਸ ਸਕਦਾ। ਘਰੇ ਕਾਪੀ ਲਾ ਲਓ, ਆਮਦਨ ਖਰਚ ਦੀ ਘਰੇ ਕਾਪੀ, ਕਾਪੀ ਜਮਾਂ ਸਹੀ ਪੁੱਛ ਦਊਗੀ ਵੀ ਪੈਸੇ ਆਏ ਕਿੰਨੇ ਆ, ਲੱਗੇ ਕਿੰਨੇ ਆ, ਗਏ ਕਿੱਥੇ ਆ। ਕਾਪੀ ਸਹੀ ਪੁੱਛ ਦਊਗੀ, ਚੇਲਾ ਨਹੀਂ ਦੱਸ ਸਕਦਾ ਤੁਹਾਨੂੰ। ਪਰ ਅਸੀਂ ਚੇਲਿਆਂ ਕੋਲੇ ਜਾਂਦੇ ਆ।
ਆ ਗੁਰਬਾਣੀ 'ਚ ਲਿਖੀ ਆ ਨਾ, ਅਗਲੀ ਅਗਲੀ ਪੰਕਤੀ ਪੜ੍ਹ ਲਓ, ਸੁਣੀ ਨਾ ਜਾਏ ਸੱਚ ਅੰਮ੍ਰਿਤ ਕਥਾ, ਰਾਰ ਲਖਤ ਝੂਠੀ ਲੱਗ ਗਾਥਾ। ਵੀ ਕਈਆਂ ਝੂਠਿਆਂ ਤੋਂ ਗੁਰਬਾਣੀ ਦੀ ਸੱਚੀ ਗੱਲ ਨਹੀਂ ਸੁਣੀ ਜਾਂਦੀ। ਹਾਂ, ਉਹ ਫਿਰ ਝੂਠੇ ਕੀ ਕਰਦੇ ਆ? ਹੈ, ਉਹ ਸੱਚ ਨਾਲ ਫਿਰ ਲੜਾਈ ਕਰਦੀ ਆ ਝੂਠੀ। ਝੂਠ ਆ ਜਿਹੜਾ ਉਹ ਸੱਚ ਨਾਲ ਲੜਾਈ ਕਰਦਾ, ਕਿਉਂਕਿ ਫਿਰ ਸੱਚੀ ਗੱਲ ਅੰਦਰ ਨਹੀਂ ਕਈਆਂ ਦੇ ਲੰਘਦੀ, ਉਹ ਫਿਰ ਇੱਥੇ ਕੋ ਅੜ ਜਾਂਦੀ, ਉਹ ਐ ਕਿਉਂ ਬੋਲਤਾ, ਹਾਂ ਐ ਕਿਉਂ ਕਰਤਾ, ਉਹ ਇਹ ਤਾਂ ਨਿੰਦਿਆ ਕਰੀ ਜਾਂਦਾ। ਉਹ ਨਿੰਦਿਆ ਨਹੀਂ ਭਲਿਓ ਮਾਨਸੋ, ਸੱਚੀ ਗੱਲ ਆ। ਹਾਂ, ਇਹਨਾਂ ਚੇਲੇ ਚਪਟਿਆਂ ਤੋਂ ਬਚੋ, ਢੂਈ ਕਟਾਉਣ ਨਾਲੋਂ ਇਹਨਾਂ ਤੋਂ ਕੱਖ ਨਹੀਂ ਦੇਣਾ ਇਹਨਾਂ ਨੇ ਤੁਹਾਨੂੰ। ਪਤਾ ਨਹੀਂ ਇਹ ਕੱਟੇ ਵੱਢੇ ਮਰੇ ਕੱਢੇ ਕਿੱਥੋਂ ਆ ਜਾਂਦੇ ਆ ਤੁਹਾਨੂੰ, ਦੱਸੋ ਤੁਸੀਂ। ਇਹ ਬੂਬਣਿਆਂ ਨੂੰ ਪੁੱਛੋ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਲਿਖਿਆ ਤੇ ਤੁਸੀਂ ਕੀ ਕਰਦੇ। ਪੁੱਛੋ ਇਹਨਾਂ ਬੂਬਣਿਆਂ ਨੂੰ ਜਾ ਕੇ ਇਹਨਾਂ ਨੂੰ, ਕਿਵੇਂ ਵਹਿਮ ਭਰਮ ਪਖੰਡ ਇਹਨਾਂ ਨੇ ਪਾਲਿਆ, ਕਿਵੇਂ ਦੱਸੋ ਲੋਕਾਂ ਦੀਆਂ ਦੇਹਾਂ ਕੁੱਟ-ਕੁੱਟ ਭੂਤ ਪ੍ਰੇਤ ਉੱਥੇ ਸਾਡੇ ਲੋਕਾਂ ਦੇ ਵਿੱਚ। ਸਾਡੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਵੀ ਇਹਨਾਂ ਦੇ ਡੇਰਿਆਂ ਤੋਂ ਜਾਣ ਤੋਂ ਪਹਿਲਾਂ ਸਾਨੂੰ ਵੀ ਸਮਝਣ ਦੀ ਬਹੁਤ ਲੋੜ ਆ। ਸੋ ਵੀਰੋ, ਗੁਰਬਾਣੀ ਵਿੱਚ ਜਿਹੜੇ ਭੂਤ ਪ੍ਰੇਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭੂਤ ਪ੍ਰੇਤ ਲਿਖੇ ਆ, ਇਹਨਾਂ ਆਖਿਆ ਲਿਖੇ ਨਹੀਂ, ਪਰ ਗੁਰਬਾਣੀ ਦੇ ਵਿੱਚ ਅਰਥ ਵੀ ਲਿਖੇ ਆ, ਭੂਤ ਪ੍ਰੇਤ ਦੇ ਅਰਥ ਵੀ ਕੀ ਆ। ਸੋ ਬਾਣੀ ਆਪ ਪੜ੍ਹੋ, ਸੈਂਚੀਆਂ ਲਿਆ ਕੇ ਘਰੇ ਰੱਖੋ, ਗੁਰੂ ਗ੍ਰੰਥ ਸਾਹਿਬ ਦੇ ਚਾਰ ਭਾਗ ਗੁਰਬਾਣੀ ਆਪ ਪੜ੍ਹੋ, ਹੋਰਾਂ ਨੂੰ ਪੜ੍ਹਾਓ, ਸੁਣੋ, ਅਰਥਾਂ ਸਮੇਤ ਸਮਝੋ, ਤੁਹਾਨੂੰ ਕੱਲੀ ਕੱਲੀ ਗੱਲ ਦੀ ਸਮਝ ਲੱਗ ਜੂ ਭੂਤ ਪ੍ਰੇਤ ਕਿੱਥੇ ਆ, ਭੂਤ ਪ੍ਰੇਤ ਕਿਵੇਂ ਚੰਬੜਦੇ ਆ, ਭੂਤ ਪ੍ਰੇਤ ਕਿਵੇਂ ਦੂਰ ਹੁੰਦੇ ਆ। ਕਿਸੇ ਬੂਬਣੇ ਦੇ ਡੇਰੇ 'ਚ ਜਾ ਕੇ ਕੋਈ ਭੁਗਤਣ ਦੀ ਲੋੜ ਨਹੀਂ, ਕਿਸੇ ਡੇਰੇ 'ਚ ਜਾ ਕੇ ਬਾਬੇ ਦੇ ਅੰਦਰੋਂ ਜਾ ਕੇ ਪ੍ਰਸ਼ਾਦ ਲੈਣ ਦੀ ਕੋਈ ਲੋੜ ਨਹੀਂ। ਭੁਗਤਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਭੁਗਤੋ, ਪ੍ਰਸ਼ਾਦ ਲੈਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਓ, ਠੀਕ ਹੈ ਕਿ ਨਹੀਂ? ਏਦੂ ਬਗੈਰ ਕਿਤੇ ਨਾ ਜਾਓ। ਜਿਹੜਾ ਗੁਰੂ ਜੀ ਦਾ ਸੱਚਾ ਸੁੱਚਾ ਸਿੱਖ ਆ, ਉਹ ਕਿਸੇ ਬੂਬਨੇ ਡੇਰੇ ਦੀ ਡੇਰੇ ਤੇ ਨਹੀਂ ਜਾਂਦਾ, ਕਿਸੇ ਦੀ ਸੁਆਹ ਨਹੀਂ ਲਿਆਉਂਦਾ, ਕਿਸੇ ਲੰਡੂ ਸਾਧ ਦੇ ਨਹੀਂ ਜਾਂਦਾ ਉਹ, ਬਸ। ਠੀਕ ਹੈ ਨਾ? ਕਿੰਨੇ ਕਿੰਨੇ ਵੱਡੇ ਸਾਡੇ ਭਾਈ ਮਣੀ ਸਿੰਘ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਕਿੰਨੇ ਕਿੰਨੇ ਭਾਈ ਹੋਏ, ਕਿੱਡੀਆਂ ਕਿੱਡੀਆਂ ਉੱਚੀਆਂ ਪਦਵੀਆਂ ਹੋਈਆਂ ਉਹਨਾਂ ਦੀਆਂ, ਹੈਂ। ਸਾਰੇ ਸ਼ਹੀਦੀ ਪਾ ਗਏ, ਕੋਈ ਆਰੇ ਨਾਲ ਚੀਰਿਆ ਗਿਆ, ਕੋਈ ਦੇਗੇ ਚ ਉਬਲ ਗਏ, ਭਾਈ ਰਹੇ ਆ। ਉਹ ਕੋਈ ਸੰਤ ਨਹੀਂ ਬਣ ਗਏ, ਕੋਈ ਬ੍ਰਹਮ ਗਿਆਨੀ ਨਹੀਂ ਬਣ ਗਏ। ਭਾਈ, ਭਾਈ ਦਾ ਅਰਥ ਭਰਾ, ਮਤਲਬ ਕਿ ਉਹ ਭਾਈ ਰਹੇ ਆ ਤੇ ਸ਼ਹੀਦੀਆਂ ਪਾ ਗਏ। ਅੱਜ ਵੜਦੇ ਇਹ ਬੂਬਣੇ ਸਾਧ, ਲੰਡੇ ਸਾਧ, ਜਿਨ੍ਹਾਂ ਨੇ ਕੱਖ ਨਹੀਂ ਕੀਤਾ, ਜਿਨ੍ਹਾਂ ਦੀ ਕੌਮ ਨੂੰ ਕੋਈ ਦੇਣ ਨਹੀਂ, ਉਹ ਆਪਣੇ ਸ਼ਬਦਾਂ ਮਗਰ ਵੀ ਲਾਈ ਬੈਠੇ ਆ, ਫਲਾਣਾ ਬ੍ਰਹਮ ਗਿਆਨੀ, ਫਲਾਣਾ ਬ੍ਰਹਮ ਗਿਆਨੀ। ਹਾਂ, ਬ੍ਰਹਮ ਗਿਆਨੀ ਹੈਗੇ ਆ, ਉਹ ਸੌ ਚੋਂ ਇੱਕ ਆ। ਉਹ ਬ੍ਰਹਮ ਗਿਆਨੀ ਕਿਤੇ ਸੌ ਚੋਂ ਇੱਕ ਆ। ਹਾਂ, ਉਹ ਇੱਕ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ, ਉਹ ਬ੍ਰਹਮ ਗਿਆਨੀ ਜਾਣਦਾ ਗਤ ਬ੍ਰਹਮ ਗਿਆਨੀ ਦੀ, ਠੀਕ ਹੈ। ਸੋ ਇਹਨਾਂ ਦੇ ਡੇਰਿਆਂ ਤੋਂ ਬਚੋ ਬਾਈ, ਇਹਨਾਂ ਦੇ ਜਾਣ ਤੋਂ, ਠੀਕ ਹੈ ਕਿ ਨਹੀਂ, ਇਹਨਾਂ ਕੱਟੇ ਵੱਢਿਆਂ ਤੋਂ ਤੇ ਕੋਈ ਫਾਇਦਾ ਨਹੀਂ ਜਾਣ ਦਾ ਇਹਨਾਂ ਕੋਲੇ, ਠੀਕ ਹੈ ਕਿ ਨਹੀਂ। ਭੁਗਤੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾ ਕੇ। ਸੋ ਜਰੂਰ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।